ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ। ਇਸ ਟਾਈਮ ਮੈਂ ਹੈਗਾ ਗਰਗ ਸ਼ੂ ਪੈਲਸ ਦੇ ਵਿੱਚ, ਬਰਨਾਲੇ ਦੇ ਵਿੱਚ। ਮੇਰੇ ਪਿੰਡ ਦੇ ਨੇ ਮਾਛੀਕਿਆਂ ਤੋਂ ਦਵਾਰਕਾ ਦਾਸ ਜੀ, ਸਾਡੇ ਪੁਰਾਣੇ ਸੀਗੇ, ਉਹਨਾਂ ਦੀ ਦੁਕਾਨ ਸੀ। ਇਹ ਬਾਈ ਜੀ ਹੈਗੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ।
ਵੀਰੇ, ਆਪਣੇ ਕੋਲੇ ਲੇਡੀਜ਼ ਦੇ ਵਿੱਚ ਕਿਹੜੀ ਕੁਆਲਿਟੀ ਹੈ?
ਲੇਡੀਜ਼ ਦੀ ਸਾਰੀ ਕਲੈਕਸ਼ਨ ਹੈ ਵੀਰੇ ਆਪਣੇ ਕੋਲੇ। ਸੈਂਡਲ ਆ ਗਏ ਵੀਰੇ, ਸੈਂਡਲ ਦੇ ਵਿੱਚ
ਸੈਂਡਲ, ਹਾਂ, ਪਹਿਲਾਂ ਜਿਹੜੇ ਚੱਲਦੇ ਹੁੰਦੇ ਸੀ।
ਹਾਂਜੀ, ਵਿਆਹ ਸ਼ਾਦੀਆਂ ਦੇ ਵਿੱਚ ਵਿਕਦੀਆਂ ਬਾਈ ਇਹ ਆਈਟਮਾਂ।
ਅੱਛਾ, ਵਿਆਹ ਸ਼ਾਦੀਆਂ ਦੇ ਵਿੱਚ।
ਬਿਲਕੁਲ ਬਾਈ, ਇਹ ਸਾਰੀਆਂ ਗਲਾਸ ਹੀਲ ਦੇ ਵਿੱਚ ਆਈਟਮਾਂ ਨੇ।
ਗਲਾਸ ਹੀਲ ਦੇ ਵਿੱਚ।
ਸਾਰੀਆਂ ਫੈਂਸੀ ਪ੍ਰੀਮੀਅਮ ਆਈਟਮਾਂ ਜਿਹਨੂੰ ਕਹਿੰਦੇ ਨੇ ਆਪਾਂ। ਤੁਸੀਂ ਆਰਟੀਕਲ ਚੈੱਕ ਕਰ ਸਕਦੇ ਹੋ।
ਆਰਟੀਕਲ ਬਹੁਤ ਸੋਹਣੇ ਆ ਵੀਰੇ।
ਬਾਈ, ਬਹੁਤ ਟਰਾਂਸਪੇਰੈਂਟ ਦਾ ਟ੍ਰੈਂਡ।
ਟਰਾਂਸਪੇਰੈਂਟ, ਅੱਛਾ ਜੀ।
ਕਸਟਮਰ ਬਹੁਤ ਮੰਗਦਾ ਬਾਈ ਆਰਟੀਕਲ।
ਠੀਕ ਹੈ।
ਤੁਸੀਂ ਆਰਟੀਕਲ ਵੀ ਚੈੱਕ ਕਰ ਸਕਦੇ ਹੋ ਸਾਡਾ ਪ੍ਰੀਮੀਅਮ ਆਰਟੀਕਲ।
ਹੈ।
ਇਹ ਤੋਂ ਇਲਾਵਾ ਬਾਈ ਇਹ ਬਾਈ ਸੈਂਡਲ ਹੈ ਜੀ, ਸੈਂਡਲ ਇਹਨੂੰ ਕੁਸ਼ਨਿੰਗ ਵਾਲਾ ਸੈਂਡਲ ਹੈ ਇਹ।
ਆਹ ਕਿਹੜੀ ਚੀਜ਼ ਆ ਜਾਂਦੀ ਹੈ? ਅੱਛਾ ਜੀ।
ਇਹ ਚਾਹ ਆਈਟਮ ਬਹੁਤ ਸੋਹਣੀ ਹੈ ਸਾਡੀ।
ਆਹ ਤਾਂ ਬੜੀ ਸੋਹਣੀ ਹੈ।
ਬਹੁਤ ਸੋਹਣਾ ਪੀਸ ਹੈ।
ਅੱਛਾ ਜੀ।
ਅੱਜ ਕੱਲ ਟਰਾਂਸਪੇਰੈਂਟ ਦੇ ਵਿੱਚ ਆਹ ਆਰਟੀਕਲ ਬਹੁਤ ਸੋਹਣਾ ਪੀਸ ਹੈ ਵੀਰੇ।
ਅੱਛਾ ਜੀ, ਆਹ ਤਾਂ ਬਹੁਤ ਸਿੰਪਲ ਜਿਹਾ ਨਾਲੇ ਤੇ ਸੋਹਣਾ ਬਹੁਤ ਲੱਗਦਾ, ਜੈਨੂਇਨ ਆਰਟੀਕਲ, ਆਮ ਬੰਦਾ ਸੋਹਣਾ ਲੱਗਦਾ।
ਜੈਨੂਇਨ ਆਰਟੀਕਲ ਹੈ ਬਾਈ, ਬਿਲਕੁਲ, ਬਿਲਕੁਲ ਹਾਂਜੀ, ਇਸ ਤੋਂ ਬਾਅਦ ਸਾਡੇ ਕੋਲ ਕਾਲਜ ਵਾਲੀਆਂ ਕੁੜੀਆਂ ਵਾਸਤੇ ਬੈਲੀਆਂ ਵਗੈਰਾ ਬਹੁਤ ਸੋਹਣੀਆਂ ਹੁੰਦੀਆਂ ਬਾਈ।
ਜਿਹੜੀਆਂ ਕੁੜੀਆਂ ਪਾ ਕੇ ਜਾਂਦੀਆਂ, ਜਿਵੇਂ ਮੁੰਡਿਆਂ ਦੀਆਂ ਵਾਲੀਆਂ।
ਰੂਟੀਨ ਚ ਪਾਉਣ ਵਾਸਤੇ ਟੀਚਰਸ, ਕੁੜੀਆਂ ਕਾਲਜ ਵਾਲੀਆਂ ਸਾਰੇ ਪਾਉਂਦੇ ਨੇ ਬਾਈ।
ਇਹ ਸਾਰਿਆਂ ਲਈ ਸਦਾਬਹਾਰ ਚੀਜ਼ ਆ, ਬਜ਼ੁਰਗਾਂ ਲਈ ਵੀ ਕਹਿ ਲਈਏ, ਬੁੜੀਆਂ ਪਾ ਸਕਦੀਆਂ ਹਨਾ।
ਬਿਲਕੁਲ ਬਾਈ। ਸਾਰੇ ਪਾ ਸਕਦੇ ਆ ਬਾਈ ਇਹਨੂੰ ਜੀ, ਬਿਲਕੁਲ। ਬਿਲਕੁਲ ਜੀ।
ਤੇ ਆਹ ਆਈਟਮ ਕੀ ਆ ਜਾਂਦੀ ਹੈ?
ਇਹ ਪਾਰਟੀ ਵੇਅਰ ਆਈਟਮ ਹੈ ਜੀ, ਵਿਆਹ ਸ਼ਾਦੀ ਚ ਪਾਉਣ ਵਾਸਤੇ।
ਇਹ ਕਾਮਨ ਜੀ ਆਈਟਮ ਆ ਗਈ, ਨਾਲੇ ਬੁੜੀਆਂ ਵੀ ਪਾ ਸਕਦੀਆਂ ਨਾਲੇ ਹਨਾ, ਵੱਡੀਆਂ ਕੁੜੀਆਂ।
ਬਿਲਕੁਲ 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 ਜੀ, ਬਿਲਕੁਲ। ਬਿਲਕੁਲ, ਆਹ ਵੀ ਆਈਟਮ ਸਾਡੀ ਪਾਰਟੀ ਵੇਅਰ ਹੈ ਜੀ। ਸਾਰੀਆਂ ਸੋਹਣੀਆਂ ਆਈਟਮਾਂ ਨੇਗੀਆਂ।
ਸੋਹਣੀਆਂ ਆਈਟਮ ਹੈ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ, ਹੋਰ ਕੋਈ ਆਈਟਮ ਜਿਹੜੀ ਵੱਖਰੀ ਹੋਵੇ?
ਸਾਡੇ ਕੋਲੇ ਕੁੜੀਆਂ ਵਾਲੇ ਸ਼ੂਜ਼ ਵੀ ਹੁੰਦੇ ਆ, ਕੁੜੀਆਂ ਵਾਲੇ ਸਨੀਕਰਸ ਵੀ ਹੁੰਦੇ ਆ।
ਅੱਛਾ ਜੀ, ਕੁੜੀਆਂ ਸ਼ੂ ਵੀ ਹੁੰਦੇ ਆ।
ਮਤਲਬ ਸਾਡੇ ਕੋਲੇ ਬੁਆਏਜ਼, ਗਰਲਜ਼ ਵੈਰਾਈਟੀ, ਬੱਚਿਆਂ ਵਾਲੀ ਵੈਰਾਈਟੀ, ਸਕੂਲ ਸ਼ੂ ਵੈਰਾਈਟੀ, ਸਾਰੀ ਵੈਰਾਈਟੀ ਸਾਡੇ ਕੋਲ available ਹੈ।
ਸਾਰੀ ਵੈਰਾਈਟੀ ਹੁੰਦੀ ਹੈ।
ਬਿਲਕੁਲ ਜੀ।
ਤੇ ਕਿੱਥੇ ਆਉਣਾ ਪਊਗਾ ਬਾਈ ਜੀ?
ਬਾਈ ਤੁਹਾਨੂੰ ਆਉਣਾ ਪਊਗਾ ਸਦਰ ਬਾਜ਼ਾਰ, ਨੇੜੇ ਸਾਧੂ ਸੂਰ ਬਾਈ, ਜੁੱਤੀਆਂ ਵਾਲਾ ਮੋਰਚਾ, ਗਰਗ ਸ਼ੂ ਪੈਲਸ, ਬਰਨਾਲਾ।
ਬਹੁਤ ਘੱਟ ਰੇਟਾਂ ਦੇ ਬਾਈ ਕੋਲੇ ਸ਼ੂ ਹੁੰਦੇ ਆ ਤੇ ਲੇਡੀਜ਼ ਲਈ ਵੀ ਹੁੰਦੇ ਆ, ਤੇ ਤੁਸੀਂ ਸੰਪਰਕ ਕਰ ਲਿਓ ਬਾਈ ਜੀ ਨਾਲ, ਥੱਲੇ ਨੰਬਰ ਦਿੱਤੇ ਆ। ਮੈਂ ਤੁਹਾਡਾ ਜੱਗੀ ਖਾਈ ਵਾਲਾ, ਸਤਿ ਸ਼੍ਰੀ ਅਕਾਲ।